ਧਰਮ ਦੇ ਲਈ ਜੇ ਸਿਰ ਦੇਣਾ ਪੈਂਦਾ ਤੇ ਦੇ ਦੋ ਪਰ ਮਥਾਜੀ ਨਾ ਕਰੋ ਤੇ ਪਾਤਸ਼ਾਹ ਦੇ ਇਹਨਾਂ ਮੁਬਾਰਕ ਬਚਨਾਂ ਨੂੰ ਜਿਹੜੇ ਸਾਡੇ ਸ਼ਹੀਦ ਪਰਿਵਾਰ ਰਖਾਸ ਕਰਕੇ ਜਦੋਂ ਜੂਨ 84 ਦੇ ਵਿੱਚ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ ਅਰੋਧੇ ਤੋਂ ਬਾਅਦ ਭਾਈ ਸਤਵੰਤ ਸਿੰਘ ਭਾਈ ਬੀਅੰਤ ਸਿੰਘ ਤੇ ਭਾਈ ਕੇਰ ਸਿੰਘ ਉਹਨਾਂ ਨੇ ਜਿਹੜੇ ਜ਼ੁਲਮ ਕੀਤਾ ਹੀ ਤੇ ਸਾਡਾ ਤਖਤ ਢਾਇਆ ਹੀ ਉਹਨਾਂ ਉਹਦੇ ਕੀਤੇ ਪਾਪਾਂ ਦੀ سزا ਦਿੱਤੀ ਤੋਂ ਮੇਰੇ ਕਹਿਣ ਤੋਂ ਮਰਾਦਾ ਕਿ ਭਾਈ ਸਤਵੰਤ ਸਿੰਘ ਉਹ ਨਹੀਂ ਜਿਹੜੇ ਆਪਾਂ ਸਭ ਜਾਣਦੇ ਆਂ ਕਿ ਚੜ੍ਹਦੀ ਜਵਾਨੀ 'ਚ ਉਹਨਾਂ ਨੇ ਹੱਸ ਕੇ ਫਾਂਸੀ ਦਾ ਰਸਤਾ ਕਿਉਂ ਆਂ ਸ਼ਹੀਦ ਪਰਿਵਾਰ ਕੌਮ ਦਾ ਸਰਮਾਇਆ ਵਾ ਸ਼ਹੀਦ ਪਰਿਵਾਰ ਕੌਮ ਦਾ ਗਹਿਣਾ ਵਾ ਤੇ ਅਤ ਕਥਨੀ ਨਹੀਂ ਵੀ ਇਹ ਸਾਡੇ ਸਿਰ ਦਾ ਤਾਜ ਆ ਇਨ੍ਹਾਂ ਪਰਿਵਾਰਾਂ ਦੇ ਵੇਖੋ ਜਿਹੜੇ ਸ਼ਹੀਦ ਆ ਉਹਨਾਂ ਨੇ ਕੋਈ ਨਿੱਜੀ ਦੀ ਲੜਾਈ ਨਹੀਂ ਲੜੀ ਉਹਨਾਂ ਨੇ ਕੌਮ ਦੀ ਲੜਾਈ ਲੜੀ ਆ ਪੰਥ ਦੀ ਲੜਾਈ ਲੜੀ ਆ ਤੇ ਮੈਂ ਇਹ ਸਮਝਦਾ ਮਾਂ ਇਹ ਰਹਿੰਦੀ ਦੁਨੀਆ ਤੱਕ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਲਾਂ ਕਿ ਬੀਬੀਆਂ ਨੂੰ ਤੁਸੀਂ ਮੁਖ ਤੋਂ ਨਹੀਂ ਕੁਖ ਤੋਂ ਵੇਖੋ ਉਹ ਕੁਖ ਕਿੰਨੀ ਮਹਾਨਾ ਜਿਥੋਂ ਰਾਜੇ ਮਹਾਰਾਜੇ ਤੇ ਯੋਧੇ ਪੈਦਾ ਹੁੰਦੇ ਆ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਨਾਲ ਸੋ ਕਿਉ ਮੰਦਾ ਆਖੀਆਂ ਜਿੱਥੇ ਜਮੇ ਰਾਜਾ ਤੋਂ ਮਾਤਾ ਪਿਆਰ ਕੌਰ ਦੀ ਕੁਖ ਜਿੱਥੋਂ ਸਾਡਾ ਮਹਾਨ ਸ਼ਹੀਦ ਪੈਦਾ ਹੋਇਆ हां ਅਸੀਂ ਆਪਣਾ ਕੌਮੀ ਫਰਜ਼ ਸਮਝਦੇ ਹਾਂ ਇਹ ਆਪਣੇ ਪਰਿਵਾਰਾਂ ਦੇ ਕੋਲ ਜਾਈਏ ਉਹਨਾਂ ਨੂੰ ਮਿਲੀਏ ਤੇ ਮਾਤਾ ਜੀ ਦਾ ਅੱਜ ਅਸ਼ੀਰਵਾਦ ਲੈਣ ਇੱਥੇ ਆਏ ਸੀ ਮਾਤਾ ਜੀ ਨੇ ਸਾਨੂੰ ਬੜਾ ਨਿੱਘ ਦਿੱਤਾ ਬੜਾ ਪਿਆਰ ਦਿੱਤਾ ਬੜਾ ਸਨੇਹ ਦਿੱਤਾ ਨਾਲ ਹੀ ਭਾਈ ਸਤਵੰਤ ਸਿੰਘ ਉਹਨਾਂ ਦੇ ਜਿਹੜੇ ਵੀਰ ਜੀ ਆਗੇ ਆ ਭਾਈ ਸਰਵਨ ਸਿੰਘ ਜੀ ਭਾਈ ਗੁਰਨਾਮ ਸਿੰਘ ਜੀ ਭਾਈ ਬਰਿਆਮ ਸਿੰਘ ਜੀ ਉਹਨਾਂ ਵੀ ਬਹੁਤ ਮਾਣ ਬਖਸ਼ਿਆ ਬਾਕੀ ਵੀ ਇੱਥੇ ਵੀਰ ਸੱਜਣ ਆਏ ਆ ਬਾਕੀ ਦੇਖੋ ਉਹ ਤੇ ਸਾਡੇ ਸਿੰਘ ਹੀ ਜਿਹੜੇ ਫਾਂਸੀਆਂ 'ਤੇ ਲੱਗ ਗਏ पर बहुत सारे ਸਿੰਘ ਹੋ ਵੀ ਆ ਜਿਹੜੇ ਕੌਮ ਦੇ ਹੱਕਾਂ ਦੇ ਲਈ ਲੜੇ ਕਿਉਂਕਿ ਇਹ ਸਾਡੀ ਇੱਕ ਜੰਗ ਹੀ ਤੇ ਜੰਗ ਦੇ ਵਿੱਚ ਇਹ ਸਾਡੇ ਜਿਹੜੇ ਜੰਗੀ ਕੈਦੀ ਆ ਉਹ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦਾ ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰਨੀਆਂ ਔਰ ਕਿੰਨੀ ਹਰਹੰਨੀ ਫਾਲੀ ਗੱਲ ਆ ਵੀ ਦਿੱਲੀ ਦੇ ਵਿੱਚ ਕਿਸ਼ੋਰੀ لال ਝਟਕਈ ਨੂੰ ਸੱਤ ਫਾਂਸੀਆਂ ਦਾ ਹੁਕਮ ਹੋਇਆ ਹੈ ਔਰ ਬਾਅਦ ਵਿੱਚ ਉਹ ਉਮਰ ਕਹਿਤ ਉਮਰ ਕਹਿਤ ਤੋਂ ਬਾਅਦ ਉਹਨੂੰ ਕਈ ਵਾਰੀ ਆਪਣੀਆਂ ਜ਼ਮਾਨਤਾਂ ਵਿੱਚ ਮਿਲਿਆ ਪਰ ਦੂਜੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਆ ਉਹ ਭਾਵੇਂ ਭਾਈ ਗਗਤਾਰ ਸਿੰਘ ਹਵਾਰਾ ਜੀ ਹੋਣ ਭਾਈ ਅਜਗਤਾਰ ਸਿੰਘ ਜੀ ਤਾਰਾ ਜੀ ਹੋਣ ਭਾਈ ਪਰਮਜੀਤ ਸਿੰਘ ਜੀ ਘੋਰਾ ਜੀ ਹੋਣ ਭਾਈ ਬਲਵੰਤ ਸਿੰਘ ਜੀ ਰਜਵਾਨਾ ਸਾਹਿਬ ਹੋਣ ਜਾਂ ਫਿਰ ਹੋਰ ਜਿੰਨੇ ਵੀ ਸਾਡੇ ਹੋਰ ਬੰਦੀ ਸਿੰਘ ਜਿਹੜੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੈਦ ਆ ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਘਟਨਾ ਕਰਮ ਵੀ ਵਾਪਰ ਜੇ ਤੇ ਇੱਕ ਘੰਟਾ ਦਾ ਦੋ ਘੰਟੇ ਦੇ ਸੱਧਿਆ ਜਾਂਦਾ ਤੇ ਇੱਥੇ ਹੀ ਆ ਜਿਹੜਾ ਆਹ ਦਾ ਜਿਹਨੂੰ ਕੋਰਟ ਨੇ ਠੱਪਾ ਲਾਇਆ ਤੁਸੀਂ ਇਹ ਬੰਦਾ ਜਿਹੜਾ ਇਹਨੇ ਆਹ ਆ ਕ੍ਰਾਈਮ ਕੀਤੇ ਆ ਉਹ ਉਹਨੂੰ ਹਰ ਮਹੀਨੇ ਬਾਅਦ ਨਾ ਮਤਲਬ ਰੱਖਿਆ ਹੈ ਵੀ ਤੁਸੀਂ ਜਾ ਕੇ ਛੁੱਟੀਆਂ ਘੱਟੋ ਆਨੰਦ ਲਓ ਉਹ ਇਹ ਸਰਕਾਰਾਂ ਦਾ ਇੱਕ ਲੋੜਾ ਕਿਰਵਾਤ ਜਰੂਰ ਹੈਗਾ ਤੋਂ ਅੱਜ ਜਦੋਂ ਆਪਾਂ ਇੱਕ ਕੌਮੀ ਪਰਿਵਾਰ ਚ ਆਏ ਆ ਤਾਂ ਇਹ ਤੇ ਸੁਭਾਵਕ ਆਫੀ ਬੰਦੀ ਸਿੰਘਾਂ ਦੀ ਗੱਲ ਤੇ ਜਰੂਰ ਬੰਦੀ ਸਿੰਘਾਂ ਦੇ ਮਸਲੇ ਤੇ ਫੇਰ ਆਪਾਂ ਇਹ ਵੀ ਜਾਣਦੇ ਆ ਕਿ ਅਸੀਂ ਪੁਰਾਣੇ ਬੰਦੀ ਸਿੰਘਾਂ ਦੀ ਗੱਲ ਵੀ ਕਰਦੇ ਹਾਂ ਤੇ ਅਗਲੇ ਆਣੇ ਇਹ ਵੀ ਦੱਸਿਆ ਵੀ ਤੁਸੀਂ ਪੁਰਾਣਿਆਂ ਦੀ ਗੱਲ ਕਰਦੇ ਹੋ ਅਸੀਂ ਤੁਹਾਨੂੰ ਨਵੇਂ ਵੀ ਕਰਾਂਗੇ ਇਸੇ ਤਰ੍ਹਾਂ ਦੀ ਐਨਐਸਏ ਲਾ ਕੇ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੇ ਸਾਥੀਆਂ ਨੂੰ ਕਿੱਥੋਂ ਤੱਕ ਅਗਲਿਆਨੇ ਭੇਜਦਾ ਇਹ ਕੌਮ ਇੱਕ ਮੁੱਠ ਹੋ ਗਈ ਤੇ ਇਹ ਜੋ ਕੁਝ ਵੀ ਸਾਡੇ ਨਾਲ ਵਾਪਰਿਆ ਨਾ ਵਾਪਰੇ ਬਾਕੀ ਸਰਕਾਰ ਨੂੰ ਵੀ ਇਹ ਚੇਤੇ ਰੱਖਣਾ ਚਾਹੀਦਾ ਵਾ ਗੁਰੂ ਪਾਤਸ਼ਾਹ ਨੇ ਨਾ ਬੰਨ੍ਹ ਦਿੱਤਾ ਵਾ ਭਈ ਉਹ ਹਰ ਸਮਾਨੀ ਰਾਜਾ ਇਹ ਭੂਪਤ ਸਭ ਦੇ ਵਿਚਾਰੇ ਕੇਥੀ ਫੇਕਰ ਦਤਵਾਜਾ ਰਾਜ ਰੱਬ ਦਾ ਹੀ ਸਦਾ ਰਹਿਣਾ ਬੰਦਿਆਂ ਦੇ ਰਾਜ ਅੱਜ ਹੈਗੇ ਕੱਲ ਨਹੀਂ ਹੋਣੇ ਇਹ ਜਿਹੜੇ ਸ਼ਹੀਦ ਪਰਿਵਾਰ ਆਲਾ ਇਹ ਸਾਡਾ ਮਤਲਬ ਇੱਕ ਮਾਰਗਦਰਸ਼ਨ ਵੀ ਕਰਦੇ ਆ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਦੇ ਆ ਭਾਈ ਜਦੋਂ ਕੌਮ ਦੇ ਹੱਕਾਂ ਦੀ ਗੱਲ ਆਉਂਦੀ ਆ ਤੇ ਕੌਮ ਤੇ ਪੰਛੀ ਉੱਪਰ ਕੁਛ ਨਹੀਂ ਹੁੰਦਾ ਬੜਾ ਮਾਨ ਤਾਣ ਇਸ ਪਰਿਵਾਰ ਨੇ ਦਿੱਤਾ ਬਾਕੀ ਮਾਤਾ ਜੀ ਦਾ ਹੀ ਅਸ਼ੀਰਵਾਦ ਲੈਣਾ ਹੈ ਤੇ ਮਾਤਾ ਜੀ ਅਸ਼ੀਰਵਾਦ ਦੇਣ ਤਾਕੇ ਕੌਮੀ ਜਜ਼ਬੇ ਦੇ ਨਾਲ ਜਿਹੜੇ ਅਗਲੇ ਕਾਰਜ ਆ ਸਾਰੇ ਆਪਾਂ ਨਿਭਾ ਸਕੀਏ ਆਪਣਾ ਸ਼ਹੀਦ ਭਾਈ ਸਤਵੰਤ ਸਿੰਘ ਹੁਣਾਂ ਦੀ ਸ਼ਹੀਦੀ ਯਾਦਗਾਰ ਨਗਰ ਦੇ ਵਿੱਚ ਬਣ ਰਹੀ ਆ ਨਾ ਕਿੰਨਾ ਹੀ ਸਿੰਘਾਂ ਦੇ ਭਾਈ ਸਤਵੰਤ ਸਿੰਘ ਭਾਈ ਕੇਰ ਸਿੰਘ ਭਾਈ ਬੀਅੰਤ ਸਿੰਘ ਕਿੰਨਾ ਹੀ ਸਿੰਘਾਂ ਦੀ ਜਿਹੜੀ ਸੀਦੀ ਯਾਦਗਾਰ ਇਥੇ ਨਗਰ ਦੇ ਵਿੱਚ ਪਹਿਲਾਂ ਵੀ ਬਣੀ ਹੁਣ ਅੱਗੇ ਵੀ ਬਣ ਰਹੀ ਦੇਖੋ ਮਸਲਾ ਇਹ ਨਹੀਂ ਆ ਵੀ ਇਹ ਯਾਦਗਾਰਾਂ ਕੋਈ ਨਿਹਰਾ ਪੱਥਰ ਨਹੀਂ ਲੱਗਾ ਆ ਇਹ ਯਾਦਗਾਰਾਂ ਸਾਨੂੰ ਦੱਸ ਦਿਆਂ ਵਾ ਕੌਮ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲਦੀ ਅਤੇ ਬਾਕੀ ਆਹੀਂ ਜਿਹੜੇ ਹੁਣ ਕੌਮ ਦੇ ਵਾਰਸਾਂ ਆ ਜਦੋਂ ਵੀ ਆਪਾਂ ਇਹਨਾਂ ਇਲਾਕਿਆਂ 'ਚ ਆਉਨੇ ਆ ਤੇ ਆਪਣੇ ਸ਼ਹੀਦਾਂ ਨੂੰ ਸਜਦਾ ਜ਼ਰੂਰ ਕਰਕੇ ਜਾਈਏ ਕਿਸੇ ਨੇ ਆਖਿਆ ਨਾ ਵੀ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਦੀ ਹਯਾਤ ਹੈ ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ ਅਮਰਤਾ ਹੀ ਦੀ ਤੇ ਉਹ ਕੌਮ ਨੂੰ ਜ਼ਿੰਦਗੀ ਦਿੰਦੀ ਹੈ ਉਹ ਸ਼ਹੀਦਾਂ ਨੂੰ ਚੇਤੇ ਰੱਖਣਾ ਤੇ ਤੇ ਕਿਆਜ਼ ਰੱਖਣਾ ਸਾਡਾ ਸਭ ਦਾ ਫਰਜ਼ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ